ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ, ਜੋ ਕਿ ਸ਼੍ਰੀ ਗੋਬਿੰਦਪੁਰ ਤੇ ਗੁਰਦਾਸਪੁਰ ਵਾਲੇ ਰੋਡ ਦੇ ਉੱਪਰ ਤੁਗਲਵਾਲ ਦੇ ਵਿੱਚ ਜਿਹੜਾ ਇੱਕ ਵੱਡੇ ਗੋਦਾਮ ਨੇ, ਜਿਹੜੇ ਗੋਦਾਮਾਂ ਦੇ ਵਿੱਚ ਕਣਕ ਸਟੋਰ ਕੀਤੀ ਜਾਂਦੀ, ਉੱਥੇ ਇੱਕ ਵੱਡਾ ਮਸਲਾ ਵੇਖਣ ਨੂੰ ਮਿਲਿਆ। ਪਿੰਡ ਦੇ ਲੋਕਾਂ ਵੱਲੋਂ ਜਿਹੜਾ ਕੰਡਾ ਜਾਮ ਕਰ ਦਿੱਤਾ ਗਿਆ ਆ ਔਰ ਗੱਲਬਾਤ ਕਰਦੇ ਹਾਂ ਕਾਰਨ ਕੀ ਬਣਿਆ, ਇਸ ਦੀ ਮੁਸ਼ਕਲ ਕਿਸ ਵਜ੍ਹਾ ਨਾਲ ਆ ਰਹੀ ਹੈ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਸਰ।
ਇਹ ਸਰ, ਕੀ ਮਸਲਾ ਕੀ ਹੈਗਾ ਜਿਹੜੀ ਏਡੀ ਵੱਡੀ ਦਿੱਕਤ ਆ ਗਈ, ਤੁਹਾਨੂੰ ਕੰਡਾ ਜਾਮ ਕਰਨਾ ਪੈਣ ਡਿਆ ਅੱਜ?
ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਪਰਮ ਸਤਿਕਾਰਯੋਗ ਟੀਵੀ ਵਾਲੇ ਸਾਹਿਬਾਨ, ਤੁਹਾਡਾ ਕੋਟਨ ਕੋਟ ਧੰਨਵਾਦ ਹੈ। ਸਭ ਤੋਂ ਪਹਿਲਾਂ ਬੇਨਤੀ ਇਹ ਆ ਕਿ ਟਰਾਲੀਆਂ ਦੂਰ ਦੂਰ ਤੋਂ ਆਣ ਕੇ ਸਾਡਾ ਰੋਡ ਜਾਮ ਕੀਤਾ, ਜਿਹਦੇ ਵਿੱਚ ਸਾਡੇ ਮੋਟਰਸਾਈਕਲ ਲੰਘਣਾ ਔਖਾ, ਸਾਡੇ ਸਕੂਲ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਆਉਣਾ ਜਾਣਾ ਬਹੁਤ ਤੰਗ ਕੀਤਾ ਵਾ ਇਹਨਾਂ ਨੇ।
ਹੂੰ
ਕਿਰਪਾ ਕਰਕੇ ਜਿਹੜੇ ਉਧਰੋਂ ਆਉਂਦੇ ਆ, ਉਧਰ ਆਪਣਾ ਨੰਬਰ ਲਵਾਉਣ, ਜਦੋਂ ਟੋਕਨ ਨੰਬਰ ਆਵੇ ਵਾਰੀ ਉਹ ਰੋਡ ਤੇ ਆਉਣ। ਜਿਹੜੇ ਇੱਧਰੋਂ ਆਉਂਦੇ ਆ, ਜੇ ਬੇਰੀ ਦੀਆਂ ਪੰਜ ਸੱਤ ਟਰਾਲੀਆਂ, ਉਹ ਥਾਣੇਦਾਰ ਕਹਿੰਦਾ ਮੈਂ ਭੱਠੇ ਤੇ ਲਵਾ ਲੂੰਗਾ।
ਹੂੰ
ਬਾਕੀ ਬਾਹਰੋਂ ਜਿਹੜੀਆਂ ਟਰਾਲੀਆਂ ਸਾਡੇ ਇੱਧਰ ਆਉਂਦੀਆਂ, ਉਹ ਬਿਲਕੁਲ ਬੰਦ ਕੀਤੀਆਂ ਜਾਣ, ਭਾਵੇਂ ਰਜੋਏ ਦੀਆਂ ਹੋਣ, ਭਾਵੇਂ ਹਰਚੋਵਾਲ ਦੀਆਂ ਹੋਣ, ਟਰਾਲੀ ਕੋਈ ਵੀ ਸਾਡੇ ਰੋਡ ਤੇ ਨਹੀਂ ਚੜ੍ਹਨੀ ਚਾਹੀਦੀ। ਜਿਹਨੇ ਵੀ ਆਉਣਾ ਮੇਨ ਰੋਡ ਥਾਣੀ ਆਵੇ। ਜਿਹੜੀ ਬੇਰੀ ਦੀਆਂ ਪੰਜ ਸੱਤ ਟਰਾਲੀਆਂ, ਉਹ ਥਾਣੇਦਾਰ ਨੇ ਚੁੱਕੀ ਗਰੰਟੀ, ਜਿਹਨਾਂ ਨੂੰ ਟੋਕਨ ਬੇਰੀ ਦਾ ਲੱਗਾ ਹੋਊਗਾ ਉਹ ਭੱਠੇ ਤੇ ਰੋਕਣਗੀਆਂ। ਬਾਕੀ ਕੋਈ ਵੀ ਟਰਾਲੀ ਇੱਧਰੋਂ ਇੰਟਰਫੀਅਰ ਨਾ ਕਰੇ। ਜਿਹੜੀ ਇੰਟਰਫੀਅਰ ਕਰੂਗੀ ਟਰਾਲੀ, ਉਹਦੇ ਅਸੀਂ ਟਾਇਰਾਂ 'ਚ ਫੂਕ ਕੱਢ ਦਾਂਗੇ। ਕੋਈ ਵੀ ਟਰਾਲੀ ਰੋਡ ਤੇ ਆਈ, ਉਹਦੀ ਹਵਾ ਕੱਢ ਦਾਂਗੇ। ਹਵਾ ਕੱਢਣ ਤੋਂ ਬਗੈਰ ਜਾਣ ਨਹੀਂ ਦੇਵਾਂਗੇ, ਭਾਵੇਂ ਸਾਨੂੰ ਵੀਹ ਬੰਦੇ ਇਕੱਠੇ ਕਿਉਂ ਨਾ ਕਰਨੇ ਪੈਣ। ਸਾਡੇ ਬੇਰੀ ਦੀ ਟਰਾਲੀ ਜਿਹੜੀ ਆਊ, ਉਹ ਭੱਠੇ ਤੇ ਆਊਗੀ ਉਹ, ਕਿਉਂਕਿ ਜੇ ਉਹ ਸਾਡੀ ਬੇਰੀ ਦਾ ਨੁਕਸਾਨ ਹੋ ਰਿਹਾ ਹੋਵੇ ਤੇ ਬੇਰੀ ਦੀਆਂ ਟਰਾਲੀਆਂ ਵੀਹ ਕਿਲੋਮੀਟਰ ਵਲ ਕੇ ਆਉਣ, ਇਹ ਕਿਹੜੀ ਕਿਤਾਬ 'ਚ ਲਿਖਿਆ?
ਹੂੰ
ਸਾਡੀਆਂ ਟਰਾਲੀਆਂ ਭੱਠੇ ਤੇ ਆਣ ਕੇ ਰੋਕਣਗੀਆਂ, ਭੱਠੇ ਵਾਲਾ ਥਾਂ ਦਊਗਾ।
ਠੀਕ ਹੈ।
ਸਾਡੀ ਕੋਈ ਵੀ ਟਰਾਲੀ ਜਿਹੜੀ ਆ ਟੋਕਨ ਨੰਬਰ ਤੋਂ ਬਗੈਰ ਨਹੀਂ ਜਾਊਗੀ। ਜਿਹੜੀਆਂ ਬਾਹਰੋਂ ਆਉਂਦੀਆਂ ਟਰਾਲੀਆਂ ਧੱਕਾ ਕਰਦੇ ਆ ਬੰਦੇ ਆਣ ਕੇ, ਉਹ ਧੱਕਾ ਨਹੀਂ ਹੋਣ ਦੇਵਾਂਗੇ। ਜਿਹੜੀ ਟਰਾਲੀ ਧੱਕੇ ਨਾਲ ਕੋਈ ਕੰਡੇ ਤੇ ਚਾੜੇਗਾ।
ਇਹ ਸਰ, ਕੀ ਪ੍ਰੋਬਲਮ ਕੀ ਹੈਗੀ ਇੱਥੇ ਜਿਹੜਾ ਐਡਾ ਲੰਬਾ ਜਾਮ ਪਿੱਛੇ ਦੋ ਤਿੰਨ ਕਿਲੋਮੀਟਰ ਤੱਕ ਲੱਗ ਚੁੱਕਾ ਆ, ਕਾਰਨ ਕੀ ਬਣਦਾ?
ਸਰ, ਕਾਰਨ ਮੇਨ ਇਹਦਾ ਇਹੋ ਹੀ ਹੈ ਵੀ ਇੱਥੇ ਗੋਦਾਮ ਨੇ, ਗੋਦਾਮਾਂ ਵਿੱਚ ਕਣਕ ਲੱਗਦੀ ਆ।
ਹੂੰ ਠੀਕ ਹੈ।
ਹਰ ਸੀਜ਼ਨ ਤੇ ਇਹੋ ਹਾਲ ਹੁੰਦਾ ਕਣਕ ਤੇ ਝੋਨੇ ਵਾਰੀ।
ਠੀਕ ਹੈ।
ਤਕਰੀਬਨ ਪੰਦਰਾਂ ਵੀਹ ਦਿਨ ਹੋ ਗਿਆ ਸਾਨੂੰ ਇਹ ਵੇਖਦਿਆਂ। ਸਵੇਰੇ ਖਾਸ ਕਰਕੇ ਜਦੋਂ ਬੱਚਿਆਂ ਦੇ ਸਕੂਲ ਦਾ ਟਾਈਮ ਹੁੰਦਾ ਤੇ ਬੱਚਿਆਂ ਦੀਆਂ ਬੱਸਾਂ ਆਉਂਦੀਆਂ ਤੇ ਟ੍ਰੈਫਿਕ ਇੰਨਾ ਜਾਮ ਹੁੰਦਾ ਕਿ ਬੱਸਾਂ ਨੂੰ ਪਿਛਾਂਹ ਮੁੜਨਾ ਪੈਂਦਾ।
ਠੀਕ ਹੈ, ਇੱਕ ਲਿੰਕ ਰੋਡ ਆ, ਜਦੋਂ ਪਤਾ ਹੈ ਕਿ ਇੱਥੋਂ ਕਾਫੀ ਲੰਬੇ ਸਮੇਂ ਤੋਂ ਜਿਹੜਾ ਆ ਗੋਦਾਮ ਹੈਗੇ ਨੇ, ਇਸ ਰੋਡ ਨੂੰ ਵੱਡਾ ਕਿਉਂ ਨਹੀਂ ਕੀਤਾ ਜਾ ਰਿਹਾ, ਕਿ ਜਦੋਂ ਕਿ ਪਤਾ ਹੈ ਕਿ ਹਰ ਸਾਲ ਏਡਾ ਵੱਡਾ ਜਾਮ ਇੱਥੇ ਲੱਗਦਾ ਹੀ ਲੱਗਦਾ?
ਹਾਂਜੀ, ਇਹ ਤੇ ਸਰਕਾਰ ਦੀ ਅਣਗਹਿਲੀ ਹੈ ਜੀ, ਪ੍ਰਸ਼ਾਸਨ ਦੀ ਅਣਗਹਿਲੀ। ਵੇਖੋ, ਸਾਡੀ ਮੰਡੀ ਬਣਿਆ ਤਕਰੀਬਨ ਪੰਜੀ ਤੀਹ ਸਾਲ ਹੋ ਗਏ, ਪਰ ਹੁਣ ਇਹ ਪੰਜ ਸੱਤ ਸਾਲ ਤੋਂ ਜ਼ਿਆਦਾ ਪ੍ਰੋਬਲਮ ਆਈ ਜਦੋਂ ਇੱਥੇ ਗੋਦਾਮ ਬਣੇ ਆ।
ਹੂੰ
ਤੇ ਸਰਕਾਰਾਂ ਤੇ ਵੇਖੋ ਆਪ ਕਰਾਉਂਦੀਆਂ ਨੇ, ਇਹਨਾਂ ਨੇ ਆਪਣਾ ਇੱਕ ਇੰਚ ਥਾਂ ਨਹੀਂ ਕਿਤੇ ਛੱਡਿਆ, ਸਾਰੀ ਸੜਕ ਇਹਨਾਂ ਤੋੜ ਦਿੱਤੀ ਹੈ। ਤੇ ਮੰਗ ਅਸੀਂ ਇਹ ਕਰਦੇ ਹਾਂ ਵੀ ਸਾਡਾ ਰੋਡ ਖਾਲੀ ਹੋਣਾ ਚਾਹੀਦਾ ਔਰ ਜਿੱਥੇ ਜਿੱਥੇ ਟੁੱਟ ਭੱਜ ਹੋਈ ਹੈ ਰੋਡ ਦੀ, ਉਹ ਰਿਪੇਅਰ ਇਹ ਕਰਨ।
ਕੀ ਮੰਗ ਕਰਦੇ ਹੋ?
ਇਹ ਪ੍ਰਸ਼ਾਸਨ ਜ਼ਿੰਮੇਵਾਰ ਆ।
ਕਿੰਨੇ ਪਿੰਡਾਂ ਨੂੰ ਪ੍ਰੋਬਲਮ ਆ ਰਹੀ ਪਿੱਛੋਂ?
ਤਕਰੀਬਨ ਜਿੰਨੇ ਵੀ ਬੇੜ ਦੇ ਪਿੰਡ ਸਾਰੇ ਇਧਰੋਂ ਲੰਘਦੇ, ਦਸ ਪੰਦਰਾਂ ਪਿੰਡ ਘੱਟੋ ਘੱਟ ਹੈਗੇ।
ਜਿਹੜਾ ਇੱਥੇ ਗੋਦਾਮਾਂ ਵਾਲੇ ਆ, ਇਹਨਾਂ ਨੇ ਕਿਤੇ ਪਾਰਕਿੰਗ ਦਾ ਅਰੇਂਜਮੈਂਟ ਕੀਤਾ ਕਿ ਨਹੀਂ?
ਕੋਈ ਅਰੇਂਜਮੈਂਟ ਨਹੀਂ ਕੀਤਾ ਇਹਨਾਂ ਨੇ। ਜੇ ਆਪਣਾ ਅਰੇਂਜ ਜੇ ਆਪਣਾ ਅਰੇਂਜਮੈਂਟ ਕਰ ਲੈਣਾ, ਸਾਨੂੰ ਕੀ ਇਤਰਾਜ਼ ਹੈ?
ਹੂੰ
ਸਿਰਫ ਰੋਡ ਤੇ ਆਪਣੀਆਂ ਗੱਡੀਆਂ ਟਰਾਲੀਆਂ ਨਾ ਲੱਗਣ, ਜਿੱਥੋਂ ਲੰਘਣਾ ਹੁੰਦਾ ਸਾਰਿਆਂ ਨੇ। ਕੋਈ ਮਰੀਜ਼ ਹੋ ਜਾਂਦਾ, ਕੋਈ ਬਿਮਾਰ ਹੋ ਜਾਂਦਾ।
ਕਿਉਂਕਿ
ਤੇ
ਦੇਖ ਰਹੇ ਸੀਗੇ ਜਿਹੜਾ ਗੇਟ ਦੇ ਬਿਲਕੁਲ ਸਾਹਮਣੇ ਮੋਟਰ ਦੇ ਨਾਲ ਜਿਹੜੀ ਆ ਸੜਕ ਦਾ ਬਿਲਕੁਲ ਕਿਨਾਰਾ ਵੀ ਨਹੀਂ ਰਿਹਾ, ਉੱਥੇ ਤੇ ਬੱਚੇ ਵਾਲੀ ਬੱਸ ਪਲਟਣ ਦਾ ਵੀ ਜਿਹੜਾ ਕਿ ਬਹੁਤ ਵੱਡਾ ਖਤਰਾ ਹੈ।
ਬਿਲਕੁਲ ਜੀ, ਦੋ ਤਿੰਨ ਵਾਰੀ ਤੇ ਪਲਟਦੀ ਪਲਟਦੀ ਬੱਸ ਬੱਸ ਬਚੀ ਹੈ।
ਬੱਚੇ ਕੱਢ ਲੈਂਦੇ ਨੇ, ਬੱਚਾ ਪਲਟ ਗਈਆਂ।
ਤੋਂ ਹਾਰ ਕੇ ਅਸੀਂ ਸਾਨੂੰ ਹਾਰ ਕੇ ਅੱਜ ਇਹ ਕੰਮ ਐਕਸ਼ਨ ਲੈਣਾ ਪਿਆ ਆ।
ਹੁਣ ਕੀ ਅੰਦਰ ਮੈਨੇਜਮੈਂਟ ਨਾਲ ਤੁਹਾਡੀ ਗੱਲਬਾਤ ਹੋ ਰਹੀ ਹੈ, ਕੀ ਕਹਿ ਰਹੇ ਨੇ ਉਹ?
ਕੋਈ ਮੈਨੇਜਮੈਂਟ ਸਾਨੂੰ ਕੋਈ ਕਹਿ ਰਿਹਾ ਵੀ ਸਾਡੇ ਅੰਦਰ ਆ ਕੇ ਗੱਲ ਕਰੋ। ਹੁਣ ਆਪਣੇ ਇੰਚਾਰਜ ਸਾਹਿਬ ਆਏ ਚੌਂਕੀ ਵਾਲੇ, ਉਹ ਕਹਿੰਦੇ ਚੌਂਕੀ ਆ ਕੇ ਗੱਲ ਕਰੋ। ਅਸੀਂ ਕਿਤੇ ਨਹੀਂ ਗੱਲ ਕਰਨੀ, ਇੱਥੇ ਕਰਨੀ ਹੈ।
ਠੀਕ ਹੈ,
ਸਾਡਾ ਤੇ ਸਾਡਾ ਰੋਡ ਖਾਲੀ ਹੈ, ਸਾਡਾ ਕੋਈ ਸ਼ਿਕਾਇਤ ਨਹੀਂ, ਇਹੋ ਹੀ ਮੇਨ ਸਾਡਾ ਰੋਡ ਖਾਲੀ ਹੋਣਾ ਚਾਹੀਦਾ।
ਠੀਕ।
ਕੋਈ ਇੱਕ ਅੱਧੀ ਟਰਾਲੀ ਹੋਵੇ, ਚਲੋ ਬਾਈ ਚਾਂਸ ਕੋਈ ਪਾਸ ਕਰ ਲੂਗਾ।
ਔਰ ਇੱਕ ਟਰਾਲੀਆਂ ਦਾ ਵੀ ਮਸਲਾ ਸਾਹਮਣੇ ਆ ਰਿਹਾ ਉੱਭਰ ਕੇ, ਕਹਿੰਦੇ ਵੀ ਜਿਹੜੀਆਂ ਤੁਕਲਵਾਲ ਸਾਈਡ ਤੋਂ ਟਰਾਲੀਆਂ ਆਉਂਦੀਆਂ ਉਹ ਲੇਟ ਖਾਲੀ ਹੁੰਦੀਆਂ, ਜਿਹੜੀਆਂ ਇਧਰੋਂ ਪਿੰਡ ਵਾਲੀ ਸਾਈਡ ਤੋਂ ਆਉਂਦੀਆਂ ਉਹ ਪਹਿਲਾਂ ਖਾਲੀ ਹੋ ਜਾਂਦੀਆਂ, ਕੀ ਕਾਰਨ ਆ?
ਉਹਦਾ ਕਾਰਨ ਤੁਹਾਨੂੰ ਦੱਸ ਦਿੰਦੇ ਆ ਜੀ। ਇੱਥੇ ਇੱਕ ਜਿਹੜੇ ਕਰਿੰਦੇ ਹੈਗੇ ਨੇ ਮੇਨ, ਜਸਪਾਲ ਦੱਸਦੇ ਉਹਦਾ ਨਾਂ ਆ,
ਹਾਂ
ਗੱਲ ਸੁਣੋ ਯਾਰ।
ਉਹ ਬੰਦਾ ਜਿਹਨੂੰ ਜਿਹੜਾ ਦੋ ਚਾਰ ਸੌ ਰੁਪਈਆ ਉਹਨੂੰ ਦੇ ਦਿੰਦਾ, ਉਹ ਟਰਾਲੀ ਉਹਦੀ ਲੰਘਾ ਦਿੰਦਾ, ਭਾਵੇਂ ਕਿਧਰੋਂ ਮਰਜ਼ੀ ਆਇਆ ਹੋਵੇ। ਇਹ ਪ੍ਰੋਬਲਮ ਹੈਗੀ। ਉਹ ਆਪਣੇ ਤਾਂ ਸੱਚੇ ਨੇ, ਪਰ ਇਹ ਹੈ ਵੀ ਵੇਖੋ ਸਾਡੇ ਲਾਗੇ ਮੇਨ ਰੋਡ ਗੁਰਦਾਸਪੁਰ ਸ਼੍ਰੀ ਹਰਗੋਬਿੰਦਪੁਰ ਹੈਗਾ, ਉਹ ਡਬਲ ਰੋਡ ਹੈ।
ਹੂੰ
ਟਰਾਲੀਆਂ ਉੱਥੇ ਖਲੋਣ, ਉਥੋਂ ਨੰਬਰ ਵਾਈਜ਼ ਇੱਕ ਇੱਕ ਦੋ ਦੋ ਜਿੰਨੀ ਆਉਣੀ ਉਹ ਆਈ ਜਾਣ। ਸਾਡਾ ਇਹ ਲਿੰਕ ਰੋਡ ਆ, ਅੱਧਿਓਂ ਵੱਧ ਤੇ ਟੁੱਟ ਚੁੱਕਾ।
ਠੀਕ,
ਸਾਨੂੰ ਮੇਨ ਪ੍ਰੋਬਲਮ ਇਹ ਹੋਈ ਹੈ ਵੀ ਸਾਡਾ ਲਿੰਕ ਰੋਡ ਜਿਹੜਾ ਉਹ ਬਚਿਆ ਜਾਵੇ।
ਧੰਨਵਾਦ।
ਆਪਣਾ ਨਾਮ?
ਮੇਰਾ ਨਾਮ ਚਿੰਤਨ ਜੁਲਕਾ ਹੈ, ਮੈਂ ਇੰਸਪੈਕਟਰ ਪੰਸਪ ਹਾਂ, ਇਸ ਗੋਡਾਊਨ ਦਾ ਇੰਚਾਰਜ ਹਾਂ ਤੁਗਲਵਾਲ।
ਹਾਂਜੀ ਸਰ, ਇੱਥੇ ਕਿੰਨੇ ਕੁ ਮੁਲਾਜ਼ਮ ਕੰਮ ਕਰ ਰਹੇ ਆ ਲੇਬਰ?
ਇੱਥੇ ਦੇਖੋ ਜੀ, ਦਸ ਲੇਬਰਾਂ ਸਾਡੇ ਕੋਲ ਕੰਮ ਕਰ ਰਹੀਆਂ ਆਲਰੇਡੀ ਤੇ ਰੋਜ਼ ਡੇਲੀ ਸਾਡੇ ਕੋਲ ਸਤਵੰਜਾ ਅਠਵੰਜਾ ਗੱਡੀਆਂ, ਯਾਨੀ ਕਿ ਅਬਾਊਟ ਤੀਹ ਹਜ਼ਾਰ ਬੈਗਸ ਅਨਲੋਡ ਹੋ ਰਹੇ ਡੇਲੀ ਇੱਥੇ। ਤੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਦੋ ਚਾਰ ਜੁੱਟ ਹੋਰ ਵੱਧ ਜਾਣ, ਗੈਂਗਸ ਵੱਧ ਜਾਣ ਲੇਬਰ ਦੇ, ਤਾਂ ਕਿ ਜਿਹੜਾ ਕੰਮ ਥੋੜਾ ਹੋਰ ਤੇਜ਼ ਹੋ ਜਾਏ।
ਉਹ ਸਰ, ਗੁਰਮੁਖ ਦੇ ਉੱਤੇ ਕਲੇਮ ਲਾਇਆ ਜਾ ਰਿਹਾ, ਕਿਸਾਨਾਂ ਨਾਲ ਵੱਧ ਘੱਟ ਬੋਲਦਾ, ਹੋਰ ਵੀ ਕਿਸੇ ਨਾਲ ਬੋਲਦਾ, ਕੀ ਕਹਿਣਾ ਚਾਹੁੰਦੇ?
ਨਹੀਂ, ਐਸੀ ਕੋਈ ਗੱਲ ਨਹੀਂ ਹੈ, ਜਾਣ ਕੇ ਕੋਈ ਇਸ਼ੂ ਕ੍ਰੀਏਟ ਕਰਨਾ ਚਾਹ ਰਹੇ ਆ। ਆਪਾਂ ਦੇਖੋ ਆਲਰੇਡੀ ਰਜਿਸਟਰ ਇੱਕ ਮੇਨਟੇਨ ਕੀਤਾ ਹੋਇਆ, ਗੇਟ ਪਾਸ ਜਿਹੜੀ ਗੱਡੀ ਆਉਂਦੀ ਉਸ ਦਾ ਨੰਬਰ ਉਹ 'ਚ ਐਂਟਰੀ ਕਰੀਦੀ ਹੈ ਤੇ ਉਸ ਨੰਬਰ ਦੇ ਅਕੋਰਡਿੰਗ ਹੀ ਗੱਡੀਆਂ ਅਨਲੋਡ ਹੋ ਰਹੀਆਂ।
ਕੋਈ ਚਿੱਟੇ ਕੋਈ ਕੋਈ ਪੈਸਾ ਧੇਲਾ ਦੇ
ਕੋਈ ਚਹੇਤਾ ਤੇ ਕੋਈ ਐਸੀ ਗੱਲ ਨਹੀਂ, ਤੁਸੀਂ ਇੰਨੇ ਲੋਕੀ ਬਾਹਰ ਖੜੇ, ਕਿਸੇ ਨੂੰ ਵੀ ਪੁੱਛ ਸਕਦੇ ਹੋ ਕਿ ਨੰਬਰ ਵਾਈਜ਼ ਹੀ ਅਨਲੋਡਿੰਗ ਹੋ ਰਹੀ ਹੈ।
ਤੇ ਜੇ ਤੁਹਾਡੇ ਬਦਲੇ ਕਲੇਮ ਲਗਾਏ ਗਏ ਸਭ ਝੂਠ ਨੇ?
ਇਹ ਸਭ ਝੂਠ ਹੈ ਜੀ।
ਤੁਸੀਂ ਇਨਕੁਆਇਰੀ ਕਰੋਗੇ?
ਮੈਂ ਜ਼ਰੂਰ ਕਰਾਂਗਾ ਜੀ, ਜੇ ਇੱਦਾਂ ਦੀ ਕੋਈ ਦਿੱਕਤ ਆਊਗੀ ਆਪਾਂ ਐਕਸ਼ਨ ਵੀ ਲਵਾਂਗੇ, ਬਟ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸਰ ਅਜੇ।
ਜੀ ਸਰ, ਅੱਜ ਇੱਥੇ ਤੁਸੀਂ ਆਏ ਹੋ, ਕੀ ਹੱਲ ਕੀਤਾ ਹੁਣ ਤੱਕ?
ਇੱਥੇ ਜੀ ਪਿੰਡ ਵਾਲਿਆਂ ਦੀ ਮੁਸ਼ਕਿਲ ਸੀ ਕਿ ਜਿਹੜੀ ਲਿੰਕ ਰੋਡ ਹੈ, ਉੱਥੇ ਦੋਨਾਂ ਸਾਈਡਾਂ ਤੋਂ ਜਿਹੜੀਆਂ ਲੋਡਡ ਕਣਕ ਨਾਲ ਜਿਹੜੇ ਆ ਟਰੱਕ ਤੇ ਟਰਾਲੀਆਂ ਜਿਹੜੀਆਂ ਲੱਗ ਜਾਂਦੀਆਂ ਨੇ ਤੇ ਪਿੰਡ ਵਾਲਿਆਂ ਨੂੰ ਜਿਹੜਾ ਵਹੀਕਲ ਤੇ ਸਕੂਲ ਦੇ ਬੱਚਿਆਂ ਨੂੰ ਆਉਣ ਜਾਣ ਜਿਹੜੀ ਪਰੇਸ਼ਾਨੀ ਜਿਹੜੀ ਆਉਂਦੀ ਹੈ, ਉਹਦੇ 'ਚ ਇਹਨੂੰ ਸਟ੍ਰੀਮਲਾਈਨ ਕਰਨ ਲੱਗੇ। ਤੋਂ ਸਿਰਫ ਉਹੀ ਵਹੀਕਲ ਜਿਹੜੇ ਅੰਦਰ ਜਾਣੇ, ਦੋ ਤਿੰਨ ਵਹੀਕਲ ਜਿਹੜੇ ਅੰਦਰ ਉਹ ਆਉਣਗੇ। ਸਟੇਸ਼ਨ ਨਹੀਂ ਕੋਈ ਹੋਏਗਾ ਲਿੰਕ ਰੋਡ ਤੇ, ਮੇਨ ਰੋਡ ਤੇ ਜਿਹੜੀ ਆ ਉਹ ਸਟੇਸ਼ਨ ਰਹਿਣਗੇ। ਜਿਹੜੀ ਪਿੰਡ ਵਾਲੀ ਸਾਈਡ ਨੂੰ ਵੀ ਜਿਹੜੀ ਆ ਪਿੱਛੇ ਜਗ੍ਹਾ ਤੇ ਜਿੱਥੇ ਪਾਰਕਿੰਗ ਜਾਂ ਕੋਈ ਸਿਸਟਮ ਹੈ, ਉੱਥੇ ਗੱਡੀਆਂ ਸਟੇਸ਼ਨ ਰਹਿਣਗੀਆਂ। ਉੱਥੋਂ ਮੋਬਿਲਿਟੀ ਨਾਲ ਜਿਹੜੇ ਗੱਡੀਆਂ ਤੁਰਨੀਆਂ ਅੰਦਰ ਜਾਣੀਆਂ, ਉਹੀ ਤੁਰ ਕੇ ਅੰਦਰ ਆਉਣਗੀਆਂ। ਲਿੰਕ ਰੋਡ ਤੇ ਗੱਡੀ ਜਿਹੜੀ ਨਹੀਂ ਕੋਈ ਖਲੋਏਗੀ।
ਗੋਦਾਮਾਂ ਵਾਲਿਆਂ ਨੂੰ ਪਾਰਕਿੰਗ ਦਾ ਅਰੇਂਜਮੈਂਟ ਕਿਉਂ ਨਹੀਂ ਕੀਤਾ ਗਿਆ, ਜਿਹੜਾ ਕਿ ਰੋਡ ਇੰਨਾ ਬਲੌਕ ਹੋ ਰਿਹਾ ਹੋ ਰਿਹਾ ਲਗਾਤਾਰ ਹੀ?
ਜਿਹੜਾ ਇਸ ਵੇਲੇ ਜਿਹੜਾ ਇਸ ਚੀਜ਼ ਦਾ ਹੱਲ ਜਿਹੜਾ ਨਹੀਂ ਕੀਤਾ ਜਾ ਸਕਦਾ, ਇਹਨਾਂ ਨਾਲ ਗੱਲ ਕਰਾਂਗੇ ਕਿ ਅਗਲੇ ਜਿਹੜਾ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਕੋਈ ਢੁਕਵੀਂ ਜਗ੍ਹਾ ਦਾ ਇਹੋ ਜਿਹਾ ਪ੍ਰਬੰਧ ਕਰਨ ਕਿ ਜਿਹਦੇ ਨਾਲ ਜਿਹੜਾ ਆਉਣ ਜਾਣ ਵਾਲੀ ਜਿਹੜਾ ਲੋਕਾਂ ਨੂੰ ਜਿਹੜਾ ਮੁਸ਼ਕਲ ਜਿਹੜੀ ਨਾ ਆ ਸਕੇ।
ਔਰ ਮਾਪਿਆਂ ਨੂੰ ਕੀ ਸੋਲੂਸ਼ਨ ਦਿੱਤਾ ਜੀ?
ਇਹਨਾਂ ਦਾ ਇਹੀ ਸੋਲੂਸ਼ਨ ਹੈ ਜੀ, ਲਿੰਕ ਰੋਡ ਜਿਹੜੀ ਆ ਉਸ ਤੇ ਗੱਡੀਆਂ ਸਟੇਸ਼ਨ ਨਹੀਂ ਹੋਣਗੀਆਂ, ਮੇਨ ਰੋਡ ਤੇ ਸਟੇਸ਼ਨ ਹੋਣਗੀਆਂ, ਤਾਂ ਕਿ ਲਿੰਕ ਰੋਡ ਜਿਹੜਾ ਵਾ ਉਹ ਵਕੇਟ ਰਵੇ।
ਠੀਕ
ਤੇ ਦੋਨੇ ਤੁਹਾਡੇ ਮੰਨ ਚੁੱਕੇ ਆ ਇਸ ਟਾਈਮ?
ਅ, ਬਿਲਕੁਲ ਜੀ, ਪਿੰਡ ਵਾਲਿਆਂ ਨੂੰ ਅ, ਬਿਲਕੁਲ ਅਸੀਂ ਆਸ਼ਵਾਸਨ ਦਿੱਤਾ ਤੇ ਅਸੀਂ ਕਰਾਵਾਂਗੇ ਵੀ। ਇਹ ਸਾਡਾ ਜਿਹੜਾ ਡਿਊਟੀ ਵੀ ਆ ਜਿਹੜੀ ਆ ਰੋਡ ਜਿਹੜੀ ਆ ਕਲੀਅਰ ਕਰਨੀ।
ਠੀਕ ਹੈ ਜੀ।